ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਬਰਾੜ ਜੈਤੋ। ਇਸ ਟਾਈਮ ਅਸੀਂ ਬੈਠੇ ਹਾਂ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਪਾਤਸ਼ਾਹੀ ਦਸਵੀਂ, ਜੈਤੋ, ਜ਼ਿਲ੍ਹਾ ਫਰੀਦਕੋਟ। ਦੋਸਤੋ, ਮੈਂ ਆਪਣਾ ਨਵਾਂ channel, YouTube channel Rutba T V ਸ਼ੁਰੂ ਕਰਨ ਜਾ ਰਿਹਾ ਤੇ ਉਹਦੇ ਵਾਸਤੇ ਉਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਰੰਗ ਅਸੀਂ ਰੱਖਾਂਗੇ। ਧਾਰਮਿਕ ਹੋਊਗਾ, ਸਮਾਜਿਕ ਹੋਊਗਾ, ਐਂਟਰਟੇਨਮੈਂਟ ਹੋਊਗਾ, ਮਤਲਬ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਅਸੀਂ ਦਿਖਾਵਾਂਗੇ। ਪਰ ਅੱਜ ਜੋ ਸ਼ੁਰੂਆਤ ਹੈ ਸਾਡੇ ਚੈਨਲ ਦੀ, ਰੁਤਬਾ ਟੀਵੀ ਚੈਨਲ ਦੀ ਜੋ ਸ਼ੁਰੂਆਤ ਹੈ, ਉਹ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੈਤੋ, ਜਿੱਥੇ ਹਰ ਇੱਕ ਦੀਆਂ ਸਭ ਸ਼ੁਭ ਮਨੋਕਾਮਨਾ, ਸ਼ੁਭ ਮਨੋਭਾਵਨਾ ਸੰਪੂਰਨ ਹੁੰਦੀਆਂ। ਅਸੀਂ ਧਰਮ ਦੀ ਗੱਲ ਵੀ ਕਰਾਂਗੇ, ਵਿਰਸੇ ਦੀ ਗੱਲ ਵੀ ਕਰਾਂਗੇ ਤੇ ਹਰ ਇੱਕ ਪੱਖ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜੋ ਤੁਹਾਨੂੰ ਪਸੰਦ ਆਵੇ। ਸੋ ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਸਿੱਖ ਇਤਿਹਾਸ ਦੇ ਕੁਝ ਫਲਸਫਿਆਂ ਬਾਰੇ ਤੇ ਕੁਝ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਗੁਰਦੁਆਰਾ ਗੰਗਸਰ ਸਾਹਿਬ ਜੈਤੋ, ਜ਼ਿਲ੍ਹਾ ਫਰੀਦਕੋਟ ਦੇ ਸੰਖੇਪ ਇਤਿਹਾਸ ਬਾਰੇ। ਸੋ ਆਓ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਦੇ ਤੇ ਸੰਖੇਪ ਜਾਣਕਾਰੀ ਤੁਹਾਡੇ ਨਾਲ ਕਰੀਏ ਸਾਂਝੀ। ਸੰਗਤ ਜੀ, ਬਠਿੰਡਾ ਕੋਟਕਪੂਰਾ ਰੋਡ ਤੇ ਸਥਿਤ ਜੈਤੋ ਮੰਡੀ, ਜਦੋਂ ਗੁਰਦੁਆਰਾ ਗੰਗਸਰ ਸਾਹਿਬ ਦੀ ਡਿਉਢੀ ਤੋਂ ਅੰਦਰ ਐਂਟਰ ਕਰੀਏ ਤਾਂ ਐਂਟਰ ਕਰਦਿਆਂ ਸਾਰ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਮੈਨੇਜਰ ਸਾਹਿਬ ਤੇ ਉਹਨਾਂ ਦੇ ਸਟਾਫ ਦਾ ਦਫ਼ਤਰ ਹੈ, ਲੰਗਰ ਹਾਲ ਹੈ। ਲੰਗਰ ਹਾਲ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਰੁਕਣ ਵਾਸਤੇ, ਕਿਉਂਕਿ ਕਈ ਵਾਰੀ ਸੰਗਤਾਂ ਜਿਹੜੀਆਂ ਉਹ ਪੜਾਅ ਕਿਸੇ ਧਾਰਮਿਕ ਸਥਾਨ ਤੇ ਕਰਦੇ ਆ ਦਰਸ਼ਨਾਂ ਵਾਸਤੇ, ਜਦੋਂ ਸੰਗਤਾਂ ਕਿਸੇ ਦੂਰ ਦੁਰਾਡੇ ਆਪਣੇ ਧਾਰਮਿਕ ਜੋ ਟੂਰ ਆ ਉਹਦੇ ਤੇ ਜਾਂਦੀਆਂ, ਤਾਂ ਬਹੁਤ ਸੋਹਣਾ ਬੰਦੋਬਸਤ ਜਿਹੜਾ ਉਹ ਸੰਗਤਾਂ ਦੇ ਰੁਕਣ ਵਾਸਤੇ ਇੱਥੇ ਬਹੁਤ ਵਧੀਆ ਕਮਰੇ ਬਣੇ ਹੋਏ ਹੈ। ਇਸ ਦੇ ਨਾਲ ਹੀ ਜੋੜਾ ਘਰ ਹੈ। ਡਿਉਢੀ ਤੋਂ ਗੁਰਦੁਆਰਾ ਗੰਗਸਰ ਸਾਹਿਬ ਜੀ ਦੇ ਵਿੱਚ ਪ੍ਰਵੇਸ਼ ਕਰ ਜਾਈਦਾ ਤੇ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਪਵਿੱਤਰ ਇਮਾਰਤ ਤੇ ਸਰੋਵਰ ਦੇ ਦਰਸ਼ਨ ਹੋ ਰਹੇ ਹੈ। ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ ਵਾਸਤੇ ਜਗ੍ਹਾ, ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਇੱਥੇ ਹੁੰਦੇ ਆ, ਧਾਰਮਿਕ ਪ੍ਰੋਗਰਾਮ।
ਜਿਸ ਤਰ੍ਹਾਂ ਕਿ ਸਾਡੇ ਗੁਰੂ ਸਾਹਿਬਾਨ ਦੇ ਦਿਹਾੜੇ ਮਨਾਏ ਜਾਂਦੇ ਆ, ਉਹਦੇ ਵਾਸਤੇ ਪ੍ਰੋਗਰਾਮ ਹੁੰਦੇ ਆ, ਜਾਂ ਆਮ ਲੋਕ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜਾ ਅੱਜ ਕੱਲ੍ਹ ਵੀ ਆਪਣੇ ਭੋਗ ਵਗੈਰਾ ਦੇ ਪ੍ਰੋਗਰਾਮ ਰੱਖ ਲੈਂਦੇ, ਉਹਦੇ ਵਾਸਤੇ ਬਹੁਤ ਵੱਡੀ ਗੈਦਰਿੰਗ ਵਾਲਾ ਦੀਵਾਨ ਹਾਲ ਬਣਿਆ ਹੋਇਆ। ਪਾਰਕਿੰਗ ਵਾਸਤੇ ਖੁੱਲ੍ਹੀ ਜਗ੍ਹਾ, ਡਿਊਟੀ ਤੋਂ ਉੱਥੋਂ ਆਪਾਂ ਐਂਟਰ ਕਰਕੇ ਪਾਰਕਿੰਗ ਵਾਸਤੇ ਖੁੱਲ੍ਹੀ ਜਗ੍ਹਾ। ਸੋ ਜਦੋਂ ਕਦੇ ਵੀ ਇੱਕ ਵਾਰ ਫੇਰ ਮੈਂ ਤੁਹਾਨੂੰ ਪੂਰਾ ਫਰੇਮ ਕਰ ਦਿਆਂ, ਦੀਵਾਨ ਹਾਲ ਡਿਊਟੀ ਤੋਂ ਐਂਟਰ ਕਰਦੇ ਹਾਂ, ਫਲੱਸ਼ ਬਾਥਰੂਮ ਬਣੇ ਹੋਏ ਆ ਤੇ ਉਸ ਤੋਂ ਦੂਸਰੀ ਸਾਈਡ ਮੈਂ ਤੁਹਾਨੂੰ ਜਿਸ ਤਰ੍ਹਾਂ ਦਿਖਾਤਾ ਕਿ ਸਾਰਾ ਜੋ ਮੈਨੇਜਰ ਸਾਹਿਬ ਦਾ, ਉਹਨਾਂ ਦੇ ਸਟਾਫ ਦਾ ਦਫ਼ਤਰ ਆ ਗਿਆ, ਲੰਗਰ ਹਾਲ ਆ ਗਿਆ, ਕਲਗੀਧਰ ਨਿਵਾਸ ਆ ਗਿਆ ਸੰਗਤਾਂ ਦੇ ਠਹਿਰਨ ਵਾਸਤੇ, ਜੋੜਾ ਘਰ ਆ ਗਿਆ ਤੇ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ। ਤੁਧੇ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਸਾਹਿਬ ਸ੍ਰੀ ਗੰਗਸਰ ਸਾਹਿਬ ਪਾਤਸ਼ਾਹੀ ਦਸਵੀਂ, ਜੈਤੋ, ਜ਼ਿਲ੍ਹਾ ਫਰੀਦਕੋਟ। ਇਸ ਪਵਿੱਤਰ ਸਥਾਨ ਨੂੰ, ਇਸ ਪਵਿੱਤਰ ਧਰਤੀ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ, ਉਹਨਾਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਸੁਸ਼ੋਭਿਤ ਸ੍ਰੀ ਨਿਸ਼ਾਨ ਸਾਹਿਬ ਜੀ। ਤੇ ਦਰਸ਼ਨ ਕਰਵਾਈਏ ਤੁਹਾਨੂੰ ਸ੍ਰੀ ਸੱਚਖੰਡ ਸਾਹਿਬ ਜੀ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਸਰੂਪ ਸੁਸ਼ੋਭਿਤ ਰਹਿੰਦੇ ਆ। ਤੇ ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਵਿੱਚ ਪ੍ਰਕਾਸ਼ ਸੁਸ਼ੋਭਿਤ ਬਿਰਾਜਮਾਨ ਦਸ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਦਾ ਸੰਖੇਪ ਇਤਿਹਾਸ। ਸਾਰਾ ਦਿਨ ਸੰਗਤਾਂ ਦਾ ਸ਼ਰਧਾ ਭਾਵਨਾ ਦੇ ਨਾਲ ਜਾਣ ਆਉਣ ਇੱਥੇ ਨਿਰੰਤਰ ਜਾਰੀ ਰਹਿੰਦਾ। ਸਤਨਾਮ।
ਸੰਗਤ ਜੀ, ਇਹ ਤਾਂ ਤੁਹਾਨੂੰ ਕਰਵਾਏ ਦਰਸ਼ਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਤੇ ਇਹ ਉਹ ਸਥਾਨ ਹੈ, ਉਹ ਪਵਿੱਤਰ ਸਥਾਨ ਹੈ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ, ਕਿ ਜਦੋਂ ਮਾਲਵੇ ਦੀ ਧਰਤੀ ਦਾ ਪੜਾਅ ਕਰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੈਤੋ ਇਸ ਜਗ੍ਹਾ ਤੇ ਆ ਕੇ ਬੈਠੇ ਸੀ, ਇੱਥੇ ਬਿਰਾਜਮਾਨ ਹੋਏ ਸੀ, ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕੋਲ ਸੰਗਤਾਂ ਆਉਂਦੀਆਂ ਸੀ, ਜਾਂਦੀਆਂ ਸੀ, ਦਰਸ਼ਨ ਕਰਦੇ ਸੀ, ਹੈ ਨਾ, ਸੰਗਤਾਂ ਦਰਸ਼ਨ ਕਰਦੀਆਂ ਸੀ ਗੁਰੂ ਮਹਾਰਾਜ ਦੇ। ਤਾਂ ਇਹ ਪਵਿੱਤਰ ਸਰੋਵਰ, ਇਸ ਸਰੋਵਰ ਇਸ ਜਗ੍ਹਾ ਦਾ ਕਰਕੇ ਇਸ ਸਥਾਨ ਦਾ ਨਾਂ ਗੰਗਸਰ ਸਾਹਿਬ ਪਿਆ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ। ਸਰੋਵਰ ਦੇ ਦਰਸ਼ਨ ਕਰੋ ਜੀ, ਜਿੱਥੇ ਇਸ਼ਨਾਨ ਕਰਨ ਦੇ ਨਾਲ ਸਭ ਕਸ਼ਟ ਕਲੇਸ਼ ਦੁੱਖ ਤਕਲੀਫਾਂ ਸਭ ਕੱਟੇ ਜਾਂਦੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਦੋਂ ਇਸ ਜਗ੍ਹਾ ਤੇ ਬੈਠੇ ਸੀ ਤਾਂ ਇਤਿਹਾਸ ਮੁਤਾਬਕ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਦੇ ਕੋਲ ਇੱਕ ਪੰਡਤ ਜੀ ਆਉਂਦੇ ਹੁੰਦੇ ਸੀ ਇਸ ਜਗ੍ਹਾ ਤੇ, ਇਸ ਸਰੋਵਰ ਵਾਲੀ ਜਗ੍ਹਾ ਤੇ, ਕਿਉਂਕਿ ਉਦੋਂ ਪਾਣੀ ਦੇ ਸਾਧਨ ਬਹੁਤ ਘੱਟ ਸੀ ਤੇ ਜਦੋਂ ਕਿਤੇ ਕੋਈ ਕਿਸੇ ਨੇ ਪੜਾਅ ਕਰਨਾ ਹੁੰਦਾ ਸੀ, ਰੁਕਣਾ ਹੁੰਦਾ ਸੀ, ਤਾਂ ਪਾਣੀ ਦੇ ਸੋਮੇ ਨੂੰ ਮੁੱਖ ਰੱਖ ਕੇ ਉਹ ਪੜਾਅ ਕੀਤਾ ਜਾਂਦਾ ਸੀ। ਤੇ ਇਸ ਜਗ੍ਹਾ ਤੇ ਉਹਨਾਂ ਦਿਨਾਂ ਦੇ ਵਿੱਚ ਛੱਪੜ ਸੀ ਜਾਂ ਛੱਪੜੀ ਸੀ, ਕਿਉਂਕਿ ਇਸ ਜਗ੍ਹਾ ਦੇ ਆਸੇ-ਪਾਸੇ ਹੁਣ ਵੀ ਜੋ ਇੱਕ ਕੋਟਕਪੂਰਾ ਰੋਡ ਆ, ਉੱਤੇ ਬਹੁਤ ਵੱਡਾ ਛੱਪੜ ਹੈ, ਪਰ ਇਸ ਜਗ੍ਹਾ ਦੇ ਆਸੇ-ਪਾਸੇ ਚਾਰ ਚੁਫੇਰੇ ਜੋ ਸੀ ਇਸ ਗੁਰਦੁਆਰਾ ਸਾਹਿਬ ਦੇ ਬਣਨ ਤੋਂ ਬਾਅਦ ਜੇ ਅਸੀਂ ਆਪਣੇ ਦੇਖਣ ਦੀ ਗੱਲ ਕਰੀਏ ਤਾਂ ਚਾਰ ਚਫੇਰੇ ਗੁਰਦੁਆਰਾ ਸਾਹਿਬ ਦੇ ਜਿਹੜਾ ਬਹੁਤ ਵੱਡੇ ਵੱਡੇ ਛੱਪੜ ਹੁਣ ਤੱਕ ਵੀ ਰਹੇ, ਜੋ ਬਾਅਦ ਦੇ ਵਿੱਚ ਸਮੇਂ ਦੇ ਹਿਸਾਬ ਦੇ ਨਾਲ ਭਰ ਦਿੱਤੇ ਗਏ, ਪੂਰ ਦਿੱਤੇ ਗਏ। ਸੋ ਗੱਲ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਗੰਗਸਰ ਸਾਹਿਬ ਕਿਵੇਂ ਪਿਆ, ਉਸ ਬਾਰੇ ਆਪਾਂ ਗੱਲ ਕਰਨੀ ਹੈ। ਇਸ ਸਰੋਵਰ ਦੇ ਵਿੱਚ ਕਿਸ ਤਰ੍ਹਾਂ ਦੁੱਖ ਤਕਲੀਫਾਂ, ਕਸ਼ਟ ਕਲੇਸ਼ ਕੱਟੇ ਜਾਂਦੇ ਆ, ਉਸ ਬਾਰੇ ਗੱਲ ਕਰਨੀ ਆ। ਪੰਡਤ ਜੀ ਜੋ ਗੁਰੂ ਸਾਹਿਬ ਦੇ ਕੋਲ ਆਉਂਦੇ ਹੁੰਦੇ ਸੀ, ਕਹਿੰਦੇ ਪੰਡਤ ਜੀ ਨੇ ਇੱਕ ਵਾਰੀ ਗੰਗਾ ਇਸ਼ਨਾਨ ਕਰਨ ਜਾਣਾ ਸੀ ਤੇ ਉਹਨਾਂ ਨੇ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਇਜਾਜ਼ਤ ਮੰਗੀ ਹੈ ਕਹਿ ਕੇ ਕਿ ਮੈਂ ਗੰਗਾ ਇਸ਼ਨਾਨ ਕਰਨ ਜਾਣਾ ਜੀ, ਮੈਨੂੰ ਸਮਾਂ ਲੱਗ ਜੂ, ਉਦੋਂ ਤੱਕ ਤੁਸੀਂ ਹੋ ਸਕਦਾ ਆਪਣੇ ਅਗਲੇ ਪੜਾਅ ਤੇ ਚਲੇ ਜਾਓ। ਤਾਂ ਕਹਿੰਦੇ ਗੁਰੂ ਸਾਹਿਬ ਨੇ ਪੰਡਤ ਜੀ ਨੂੰ ਆਖਿਆ ਕਿ ਪੰਡਤ ਜੀ, ਜਿੱਥੇ ਹੁਣ ਮੈਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਵਾ ਰਿਹਾ ਇਸ ਜਗ੍ਹਾ ਤੇ ਜੋ ਛੱਪੜ ਸੀ, ਕਹਿੰਦੇ ਤੁਸੀਂ ਇੱਥੇ ਇਸ਼ਨਾਨ ਕਰ ਲਓ। ਕਹਿੰਦੇ ਪੰਡਤ ਹੱਸਿਆ, ਹੈਰਾਨ ਹੋ ਗਿਆ, ਕਹਿੰਦਾ ਗੁਰੂ ਸਾਹਿਬ ਮਹਾਰਾਜ ਇਹ ਤੁਸੀਂ ਕੀ ਕਹਿ ਰਹੇ ਹੋ? ਗੁਰੂ ਸਾਹਿਬ ਨੇ ਕਿਹਾ ਕਿ ਮੈਂ ਠੀਕ ਕਹਿ ਰਿਹਾ ਵੀ ਤੁਸੀਂ ਗੰਗਾ ਇਸ਼ਨਾਨ ਕਰਨ ਚੱਲੇ ਹੋ, ਤੁਸੀਂ ਇੱਥੇ ਇਸ਼ਨਾਨ ਕਰ ਲਓ। ਤੇ ਕਹਿੰਦੇ ਪੰਡਤ ਜੀ ਨੇ ਆਖਿਆ ਕਿ ਮਹਾਰਾਜ, ਕਿੱਥੇ ਪਵਿੱਤਰ ਗੰਗਾ ਤੇ ਕਿੱਥੇ ਇਹ ਛੱਪੜ? ਤੇ ਗੁਰੂ ਸਾਹਿਬ ਕਹਿੰਦੇ ਵੀ ਨਹੀਂ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਪੰਡਤ ਜੀ, ਇਹ ਵੀ ਗੰਗਾ ਹੀ ਹੈ। ਤਾਂ ਕਹਿੰਦੇ ਪੰਡਤ ਜੀ ਨੇ ਆਖਿਆ ਕਿ ਜੇ ਇਹ ਗੰਗਾ ਹੈ ਤਾਂ ਮੈਨੂੰ ਤੁਸੀਂ ਇਸ ਗੱਲ ਦਾ ਸਬੂਤ ਦਿਓ, ਮੈਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਓ ਕਿ ਗੰਗਾ ਕਿਵੇਂ ਹੈ। ਪਹਿਲਾਂ ਜਦੋਂ ਕਿਤੇ ਪੰਡਤ ਜੀ ਗੰਗਾ ਇਸ਼ਨਾਨ ਕਰਨ ਗਏ ਸੀ ਤਾਂ ਕਹਿੰਦੇ ਉਸ ਸਮੇਂ, ਕਿਉਂਕਿ ਆਮ ਆਪਾਂ ਜੋ ਧਾਰਮਿਕ ਸਥਾਨ ਤੇ ਜਾਂਦੇ ਹਾਂ ਕਿਸੇ ਤੇ, ਤਾਂ ਉੱਥੋਂ ਅਸੀਂ ਕਿਸੇ ਵੀ ਤਰ੍ਹਾਂ ਕਿਸੇ ਵੀ ਰੂਪ ਦੇ ਵਿੱਚ ਪ੍ਰਸ਼ਾਦ ਲੈ ਕੇ ਆਉਣਾ, ਜਾਂ ਉੱਥੋਂ ਜੇ ਕੋਈ ਸਰੋਵਰ ਬਣਿਆ, ਕੋਈ ਕੁੰਡ ਬਣਿਆ, ਉੱਥੋਂ ਅਸੀਂ ਜਲ ਲੈ ਕੇ ਆਉਣਾ ਲਾਜ਼ਮੀ ਸਮਝਦੇ ਹਾਂ। ਕਹਿੰਦੇ ਪੰਡਤ ਜੀ ਜਦੋਂ ਉੱਥੋਂ ਵਾਪਸ ਆਉਣ ਲੱਗੇ, ਜਦੋਂ ਕਿਤੇ ਪਹਿਲਾਂ ਗੰਗਾ ਇਸ਼ਨਾਨ ਕਰਨ ਗਏ ਸੀ, ਤੇ ਕਹਿੰਦੇ ਜਦੋਂ ਉੱਥੋਂ ਆਪਣਾ ਲੋਟਾ ਪਾਣੀ ਦਾ ਗੜਵਾ ਭਰਨ ਲੱਗੇ ਤਾਂ ਉਹ ਡੁੱਬ ਗਿਆ ਉੱਥੇ ਗੰਗਾ 'ਚ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਕਹਿੰਦੇ ਪੰਡਤ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਜਦੋਂ ਪਹਿਲਾਂ ਗੰਗਾ ਜੀ ਦਾ ਇਸ਼ਨਾਨ ਕਰਨ ਗਿਆ ਸੀ ਤਾਂ ਮੈਂ ਆਪਣਾ ਆਪਣਾ ਗੜਵਾ, ਆਪਣਾ ਲੋਟਾ ਉੱਥੇ ਗਵਾ ਆਇਆ ਸੀ, ਤੇ ਮੈਨੂੰ ਤੁਸੀਂ ਉਹ ਇੱਥੋਂ ਲੱਭ ਦਿਓ ਤੇ ਮੈਂ ਮੰਨ ਲੂੰਗਾ ਕਿ ਇਹ ਗੰਗਾ। ਤੇ ਗੁਰੂ ਮਹਾਰਾਜ ਨੇ ਕਿਹਾ, ਕਹਿੰਦੇ ਕਿ ਪੰਡਤ ਜੀ ਫਿਰ ਇੱਥੇ ਇੱਕ ਕਦਮ ਪਾਣੀ 'ਚ ਰੱਖ ਕੇ ਕਹਿੰਦੇ ਹੱਥ ਮਾਰੋ। ਤੇ ਜਦੋਂ ਕਹਿੰਦੇ ਪੰਡਤ ਜੀ ਨੇ ਇੱਕ ਕਦਮ ਪਾਣੀ ਦੇ ਵਿੱਚ ਰੱਖ ਕੇ ਤੇ ਜਦੋਂ ਕਹਿੰਦੇ ਪੰਡਤ ਜੀ ਨੇ ਪਾਣੀ ਦੇ ਵਿੱਚ ਹੱਥ ਮਾਰਿਆ ਛੱਪੜ ਵਾਲੇ ਦੇ ਵਿੱਚ, ਤਾਂ ਬਿਲਕੁਲ ਨਿਰਮਲ ਜਲ, ਸ਼ੀਤਲ ਜਲ ਦਾ ਭਰਿਆ ਹੋਇਆ ਗੜਵਾ ਪੰਡਤ ਜੀ ਦੇ ਹੱਥ ਦੇ ਵਿੱਚ ਆ ਗਿਆ, ਜਿਸ ਤਰ੍ਹਾਂ ਕਿ ਬਿਲਕੁਲ ਚਾਂਦੀ ਵਰਗਾ ਪਾਣੀ ਜਿਸ ਤਰ੍ਹਾਂ ਦਾ ਗੰਗਾ ਜੀ ਦੇ ਵਿੱਚ ਪੰਡਤ ਜੀ ਦੇਖਦੇ ਹੁੰਦੇ ਸੀ। ਤੇ ਕਹਿੰਦੇ ਵੀ ਪੰਡਤ ਜੀ ਚਰਨਾਂ ਤੇ ਢਹਿ ਪਏ, ਕਹਿੰਦੇ ਵੀ ਮਹਾਰਾਜ ਇਹ ਕੀ ਕਰਾਮਾਤ ਹੈ? ਤਾਂ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਕਿ ਗੰਗਾ ਜੀ ਜਿੱਥੇ ਕਿਤੇ ਵੀ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ ਕਿਤੇ ਵੀ ਗੰਗਾ ਜੀ ਵਗਦੇ ਹੈ, ਤਾਂ ਕੁੱਲ ਉਹ ਅਠਾਹਠ ਥਾਵਾਂ ਦੱਸੀਆਂ ਗਈਆਂ। ਤੇ ਗੁਰੂ ਮਹਾਰਾਜ ਕਹਿੰਦੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਪੰਡਤ ਜੀ ਨੂੰ ਕਹਿੰਦੇ ਕਿ ਪੰਡਤ ਜੀ, ਇਹ ਛੱਪੜ ਨਹੀਂ, ਇਹ ਗੰਗਾ ਦਾ ਸਿਰ ਹੈ। ਮੈਂ ਤੁਹਾਨੂੰ ਨਾਲ ਨਾਲ ਦਿਖਾ ਦਿਆਂ ਕਿ ਇੱਥੇ ਕੰਮ ਵੀ ਚੱਲ ਰਿਹਾ, ਸਰੋਵਰ ਦੀ ਸੇਵਾ ਚੱਲ ਰਹੀ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ ਕਿ ਪੰਡਤ ਜੀ, ਇਹ ਗੰਗਾ ਦਾ ਸਿਰ ਹੈ, ਜੇ ਕੋਈ ਇੱਥੇ ਇਸ਼ਨਾਨ ਕਰੂਗਾ, ਸ਼ਰਧਾ ਭਾਵਨਾ ਦੇ ਨਾਲ ਇੱਥੇ ਇਸ਼ਨਾਨ ਕਰੂਗਾ, ਤਾਂ ਉਹਦੇ ਸਭ ਦੁੱਖ ਤਕਲੀਫਾਂ, ਕਸ਼ਟ ਕਲੇਸ਼ ਕੱਟੇ ਜਾਣਗੇ ਤੇ ਅਠਾਹਠ ਤੀਰਥਾਂ ਦਾ ਫਲ ਉਸ ਨੂੰ ਨਸੀਬ ਹੋਊਗਾ, ਹਾਸਲ ਹੋਊਗਾ। ਸੋ ਉਸ ਤੋਂ ਬਾਅਦ ਬਹੁਤ ਸਾਰੇ ਉਹ ਲੋਕ ਹੈ ਜੋ ਦੇਸ਼ ਦੁਨੀਆ ਦੇ ਵਿੱਚੋਂ ਗੁਰਦੁਆਰਾ ਗੰਗਸਰ ਸਾਹਿਬ ਦਰਸ਼ਨਾਂ ਵਾਸਤੇ ਆਉਂਦੇ ਆ, ਇਸ਼ਨਾਨ ਕਰਨ ਵਾਸਤੇ ਆਉਂਦੇ ਆ। ਤੇ ਇੱਥੋਂ ਥੋੜ੍ਹੀ ਦੂਰੀ ਤੇ ਜੈਤੋ ਦਾ ਮੋਰਚਾ ਜੋ ਲੱਗਿਆ ਸੀ, ਗੁਰਦੁਆਰਾ ਟਿੱਬੀ ਸਾਹਿਬ ਸਾਹਿਬ ਉਹ ਸੁਸ਼ੋਭਿਤ ਹੈ। ਸੋ ਸੰਗਤ ਜੀ, ਇਹ ਹੈ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਦਾ ਇਤਿਹਾਸ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਕਿਹਾ ਪੰਡਤ ਜੀ ਨੂੰ ਕਿ ਪੰਡਤ ਜੀ, ਇਹ ਛੱਪੜ ਨਹੀਂ, ਇਹ ਗੰਗਾ ਦਾ ਸਿਰ ਹੈ, ਤੇ ਉਸ ਤੋਂ ਬਾਅਦ ਇਸ ਸਥਾਨ ਦਾ ਨਾਂ ਜਿਹੜਾ ਸੀ ਉਹ ਗੰਗਸਰ ਪੈ ਗਿਆ। ਤੇ ਜਦੋਂ ਕਿਤੇ ਜਿੱਥੇ ਸਾਡੇ ਗੁਰੂ ਸਾਹਿਬਾਨ ਗਏ ਹੈ ਤੇ ਉਹਦੇ ਨਾਲ ਸਾਹਿਬ ਲੱਗ ਜਾਣਾ, ਇਹ ਅਸੀਂ ਸਭ ਸਮਝਦੇ ਹਾਂ ਕਿ ਉਹ ਜ਼ਰੂਰੀ ਹੋ ਜਾਂਦਾ ਹੈ। ਸੋ ਇਸ ਦਾ ਇਸ ਸਥਾਨ ਦਾ ਨਾਂ ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਪੈ ਗਿਆ। ਸੋ ਤੁਸੀਂ ਵੀ ਕਦੇ ਆਓ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੈਤੋ, ਜ਼ਿਲ੍ਹਾ ਫਰੀਦਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।